ਜੋ ਬਿੱਟਾ ਆ ਪਾਇਆ ਮੈਂ ਚੋ ਉਹ ਨਾਮ ਹੈ 7 ਮਈ ਨੂੰ ਮਿਤੀ 7525 ਨੂੰ ਆਪਣੇ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਸੀ ਜਿੱਥੇ ਕਿ ਇੱਕ ਟਿਪਰ ਦਾ ਇੱਕ ਇਨੋਵਾ ਗੱਡੀ ਨਾਲ ਐਕਸੀਡੈਂਟ ਹੋਇਆ ਸੀ ਉਸ ਨੋਵਾ ਗੱਡੀ 'ਚ ਭੁਪਿੰਦਰਾ ਸਕੂਲ ਦੇ ਬੱਚੇ ਸਕੂਲ ਤੋਂ ਵਾਪਸ ਆ ਰਹੇ ਸੀ ਤੇ ਐਕਸੀਡੈਂਟ ਇੰਨਾ ਭਿਆਨਕ ਸੀਗਾ ਕਿ ਉਹਦੇ 'ਚ ਕਈ ਬੱਚਿਆਂ ਦੀ ਜਿਹੜੀ ਆ ਗੈਰ ਕੁਦਰਤੀ ਮੌਤ ਹੋਈ ਉਹਨਾਂ ਬੱਚਿਆਂ ਨੇ ਅੱਗੇ ਪੜ ਲਿਖ ਕੇ ਕਿਸੇ ਕਿਸੇ ਨੇ ਵਕੀਲ ਬਣਨਾ ਸੀ ਸਮਾਜ 'ਚ ਪਰ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਆ ਉਹ ਉਹਨਾਂ ਦੀ ਜ਼ਿੰਦਗੀ ਨੂੰ ਬੱਚਿਆਂ ਦੀ ਖਤਮ ਕਰ ਗਈ ਸੀ ਸਾਨੂੰ ਬਹੁਤ ਜਿਆਦਾ ਅਫਸੋਸ ਸੀਗਾ ਇਸ ਘਟਨਾ ਦਾ ਐਂਡ ਅਸੀਂ ਡੇ 1 ਤੋਂ ਹੀ ਕਾਰਵਾਈ ਜਿਹੜੀ ਆਪਣੀ ਸ਼ੁਰੂ ਕਰਤੀ ਸੀ ਪਹਿਲਾ ਜਿਹੜਾ ਐਕਸੀਡੈਂਟ ਦਾ ਮਕਦਮਾ ਸੀਗਾ ਉਹ ਹਲੋ ਹਲੋ ਮੌਕੇ ਤੋਂ ਹੀ ਟਿੱਪਰ ਦਾ ਡਰਾਈਵਰ ਜਿਹੜਾ ਭੁਪਿੰਦਰ ਸਿੰਘ ਸੀਗਾ ਉਹਨੂੰ ਅਸੀਂ ਗ੍ਰਿਫਤਾਰ ਕੀਤਾ। ਉਹਦੇ ਬਾਅਦ ਇਸ ਟਿੱਪਰ ਦੇ ਤਿੰਨ ਮਾਲਕ ਸੀਗੇ ਜਿਦੇ ਚੋਂ ਦਵਿੰਦਰ ਸਿੰਘ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਅਨਿਕੇਤ ਨੂੰ ਵੀ ਅਸੀਂ ਗ੍ਰਿਫਤਾਰ ਕੀਤਾ। ਉਸ ਤੋਂ ਬਗੈਰ ਤੀਜਾ ਜਿਹੜਾ ਦੋਸ਼ੀ ਸੀਗਾ ਰੰਦੀਰ ਸਿੰਘ ਇਹ ਕਈ ਸਮੇ ਤੋਂ ਪਿਛਲੇ ਕਈ ਦਿਨਾਂ ਤੋਂ ਫਰਾਰ ਚੱਲ ਰਿਹਾ ਸੀ। ਸਮਾਣੇ ਹਲਕੇ ਚ ਕਾਫੀ ਰੋਸ ਸੀਗਾ ਕਿ ਇਹਨੂੰ ਛੇਤੀ ਤੋਂ ਛੇਤੀ ਰੈਸਪੀਟਾ ਜਾਵੇ ਦੋ ਦਿਨ ਪਹਿਲਾਂ ਮਨਜੋਗ ਮੁੱਖ ਮੰਤਰੀ ਪੰਜਾਬ ਬੱਚਿਆਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਸਮਾਣੇ ਵੀ ਪਹੁੰਚੇ ਸੀ ਮਨਜੋਗ ਮੁੱਖ ਮੰਤਰੀ ਪੰਜਾਬ ਤੇ ਮਨਜੋਗ ਡੀਜੀਪੀ ਪੰਜਾਬ ਨੇ ਕਲੀਅਰ ਡਾਇਰੈਕਸ਼ਨ ਦਿੱਤੇ ਸੀ ਕਿ ਛੇਤੀ ਤੋਂ ਛੇਤੀ ਇਪਰ ਦੇ ਤੀਜੇ ਮਾਲਕ ਰੰਦੀਰ ਸਿੰਘ ਨੂੰ ਵੀ ਅਰੈਸਟ ਕੀਤਾ ਜਾਵੇ ਜਿਵੇਂ ਕਿ ਮੈਂ ਦੱਸਿਆ ਦੋ ਮਾਲਕ ਹਨੀਕੇਤ ਤੇ ਦਵਿੰਦਰ ਅਸੀਂ ਪਹਿਲਾਂ ਅਰੈਸਟ ਕਰ ਚੁੱਕੇ ਸੀ ਦੋਸ਼ੀ ਰੰਦੀਰ ਸਿੰਘ ਨੇ ਮਾਂਜੋ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚ ਆਪਣੀ ਐਂਟੀਸੀਪੇਟਰੀ ਬੇਲ ਵੀ ਲਈ ਸੀ ਉਹ ਵੀ ਅਸੀਂ ਬਰਜ਼ੋਰ ਪੈਰਵੀ ਕਰਕੇ ਇਹਦੀ ਉਥੋਂ ਐਂਟੀਸੀਪੇਟਰੀ ਬੇਲ ਜਿਹੜੀ ਆ ਉਹ ਨਹੀਂ ਹੋਣ ਦਿੱਤੀ ਮਾਂਜੋਗ ਸੀਐਮ ਸਾਹਿਬ ਦੇ ਡਾਇਰੈਕਸ਼ਨਾਂ ਤੋਂ ਬਾਅਦ ਅਸੀਂ ਪਹਿਲਾਂ ਬਰਜ਼ੋਰ ਕੋਸ਼ਿਸ਼ਾਂ ਕਰ ਰਹੇ ਸੀ ਉਹਨਾਂ ਕੋਸ਼ਿਸ਼ਾਂ 'ਚ ਅਸੀਂ ਹੋਰ ਤੇਜ਼ੀ ਲੈ ਕੇ ਆਏ ਅਸੀਂ ਸਾਈਬਰ ਸੈੱਲ ਦੀ ਡੈਡੀਕੇਟਿਡ ਟੀਮ ਬਿਠਾ ਕੇ ਇਹਦੇ ਸਾਰੇ ਰਿਸ਼ਤੇਦਾਰਾਂ ਦੇ ਤੇ ਇਹਨਾਂ ਦੇ ਜਿਹੜੇ ਟੈਕਨੀਕਲੀ ਅਸੀਂ ਐਨਾਲਾਈਜ਼ ਕਰਨਾ ਸ਼ੁਰੂ ਕੀਤਾ ਕਿ ਕਿਤੇ ਉਹ ਵੀ ਇਹਦਾ ਕੋਈ ਸوراਖ ਲੱਗ ਸਕੇ ਤੇ ਟਕਰਾਲੇ ਪਿੰਡ ਤੋਂ ਜਿਹੜਾ ਏ ਟਿੱਪਰ ਦਾ ਤੀਜਾ ਮਾਲਕ ਰੰਦੀਰ ਸਿੰਘ ਇਹਨੂੰ ਅੱਜ ਅਸੀਂ ਅਰੈਸਟ ਕਰਨ 'ਚ ਕਾਮਯਾਬ ਹੋਏ। ਇਹ ਅਰੈਸਟ ਦੇ ਨਾਲ ਹੀ ਇਹ ਸਾਰਾ ਸਰਕਲ ਜਿਹੜਾ ਆ ਉਹ ক্লোਜ਼ ਹੁੰਦਾ ਹੈ। ਡਰਾਈਵਰ ਪਹਿਲੇ ਦਿਨ ਫੜਿਆ ਗਿਆ ਸੀ ਟਿੱਪਰ ਦੇ ਦੋ ਮਾਲਕ ਫੜੇ ਗਏ ਸੀ ਇਹ ਤੀਜਾ ਮਾਲਕ ਸੀਗਾ। ਐਂਡ ਇੱਕ ਜਿਹੜਾ ਦੂਜਾ ਪਰਚਾ ਸੀਗਾ ਜਦੋਂ ਰੰਦੀਰ ਸਿੰਘ ਭਗੋੜਾ ਚੱਲ ਰਿਹਾ ਸੀ। ਤੇ ਇਹਨੂੰ ਪਨਾਹਗੀਰ ਪਨਾਹਗੀਰੀ ਦਾ ਜਿਹੜਾ ਇਹਨੂੰ ਪਰਚਾ ਸੀ ਕਹਿੰਦੇ ਆ। ਜਿਹੜਾ ਪਘੋੜਾ ਚੱਲ ਰਿਹਾ ਉਹਨੂੰ ਪੁਲਿਸ ਦੇ ਸ਼ਿਕੰਜੇ ਤੋਂ ਬਚਾਉਣ ਲਈ ਜਿਹੜੇ ਲੋਕੀ ਆਪਣਾ ਯੋਗਦਾਨ ਪਾ ਰਹੇ ਸੀ ਉਹ ਪਰਚਾ ਵੀ ਅਸੀਂ ਦਰਜ ਕੀਤਾ ਸੀ ਉਹਦੇ 'ਚ ਵੀ ਅਸੀਂ ਜਿਹੜੇ ਆ ਨੌ ਦੋਸ਼ੀ ਅਰੈਸਟ ਕੀਤੇ ਹੋਏ ਜਿਹਦੇ 'ਚ ਰੰਦੀਰ ਸਿੰਘ ਦੇ ਉਹ ਰਿਸ਼ਤੇਦਾਰ ਸੀਗੇ ਜੀਨ੍ਹਾਂ ਨੇ ਜਦੋਂ ਇਹ ਪਘੋੜਾ ਚੱਲ ਰਿਹਾ ਸੀ ਤੇ ਇਹਨੂੰ ਪੁਲਿਸ ਤੋਂ ਪੁਲਿਸ ਦੀ ਗ੍ਰਿਫਤ ਤੋਂ ਬਚਣ ਲਈ ਜਿਨ੍ਹਾਂ ਲੋਕਾਂ ਨੇ ਇਹ ਵੀ ਮਦਦ ਕੀਤੀ ਸੀ ਉਹ ਅਸੀਂ 73/25 ਸਦਰ ਸਮਾਣੇ ਚ ਇੱਕ ਸੈਪਰੇਟ ਐਫ ਆਈ ਆਰ ਦਰਜ ਕੀਤੀ ਸੀ ਉਹਦੇ ਚ ਵੀ ਅਸੀਂ 9 ਦੋਸ਼ੀ ਅਰੈਸਟ ਕੀਤੇ ਸੀ ਕਿਉਂਕਿ ਘਟਨਾ ਇੰਨੀ ਦੁਖਦਾਈ ਤੇ ਮੰਦਭਾਗੀ ਸੀਗੀ ਕਿ ਬੜਾ ਇੱਕ ਰੋਸਨਾ ਸਬਾਬੂ ਬਣਿਆ ਹੋਇਆ ਸੀ ਤੇ ਜਿਹੜੇ ਬੱਚੇ ਅਕਾਲ ਚ ਲਾਣਾ ਕਰ ਗਏ ਉਹਨਾਂ ਨੂੰ ਅਸੀਂ ਵਾਪਸ ਤੇ ਨਹੀਂ ਲੈ ਕੇ ਆ ਸਕਦੇ ਪਰ ਪਿੰਪਰ ਦੇ ਤਿੰਨੇ مالک ਡਰਾਈਵਰ ਤੇ ਪਨਾਹਗੀਰੀ ਦੇ ਪਰਚੇ 'ਚ ਨੌ ਦੋਸ਼ੀ ਅਰੈਸਟ ਕਰਕੇ ਜਿਹੜਾ ਸਵਿਫਟ ਜਸਟਿਸ ਆ ਉਹ ਅਸੀਂ ਇਨਸ਼ੋਰ ਕੀਤਾ ਤੇ ਅੱਗੇ ਮੈਂ ਸੈਸ਼ਨ ਜੱਜ ਸਾਹਿਬ ਨੂੰ ਵੀ ਪਰਸਨਲ ਰਿਕੁਐਸਟ ਕਰਕੇ ਜਲਦੀ ਤੋਂ ਜਲਦੀ ਇਹਦਾ ਚਲਾਨ ਪੇਸ਼ ਕਰਕੇ ਤੇ ਇਹਦਾ ਟ੍ਰਾਇਲ ਸ਼ੁਰੂ ਕਰਾ ਕੇ ਤੇ ਕਾਨੂੰਨੀ ਪ੍ਰਕਿਰਿਆ ਨੂੰ ਜਲਦੀ ਤੋਂ ਜਲਦੀ ਪੂਰਾ ਕਰਕੇ ਸਖਤ ਤੋਂ ਸਖਤ ਇਹਨਾਂ ਨੂੰ ਸਜ਼ਾ ਪਟਿਆਲਾ ਪੁਲਿਸ ਅਗੇ ਵੀ ਦੇਊਗੀ ਤੇ ਇਹਨੂੰ ਅੱਜ ਰੰਦੀਰ ਸਿੰਘ ਨੂੰ ਵੀ ਅਸੀਂ ਅਰੈਸਟ ਕਰ ਰਹੇ ਹਾਂ ਜਿਹੜੇ ਨੋਕੀ ਉਸਨੇ ਇਹ ਕੱਲੇ ਰਹੀ ਬਿਜ਼ਨਸ ਦਾ ਨੇ ਬਾਕੀਆਂ ਨਾਲ ਇਹਦੇ 'ਚ ਜੋ ਵੀ ਸਾਡੇ ਰਡਾਰ ਤੇ ਆਏ ਸੀ ਜਿਨ੍ਹਾਂ ਨੇ ਜਦੋਂ ਰੰਦੀਰ ਭਗੋੜਾ ਚੱਲ ਰਿਹਾ ਸੀ ਤੇ ਉਹਨੂੰ ਜਿਵੇਂ ਮੈਂ ਦੱਸਿਆ ਗ੍ਰਿਫਤਾਰੀ ਤੋਂ ਬਚਣ ਲਈ ਉਹਨੂੰ ਜੋ ਵੀ ਸਪੋਰਟ ਕੀਤੀ ਸੀ ਉਹ ਅਸੀਂ 9 ਬੰਦੇ ਇਹਦੇ 'ਚੋਂ ਅਰੈਸਟ ਕੀਤੇ ਸੀ ਜੀ ਨਾ ਚੋਂ ਕੁਝ ਬੰਦੇ ਰੰਦੀਰ ਦੇ ਰਿਸ਼ਤੇਦਾਰ ਸੀਗੇ ਤੇ ਕੁਝ ਬੰਦੇ ਹੋਰ ਸੀਗੇ। ਪਰ ਸਾਰੇ ਸਮਾਨੇ ਦੇ ਹੀ ਰਹਿਣ ਵਾਲੇ ਸੀ। ਦੇਖੋ ਜੀ ਉਹ ਪਟਿਆਲੇ ਦੇ ਹੀ ਰਹਿਣ ਵਾਲੇ ਸੀ। ਕੋਈ ਬੰਦਾ ਬੁਠਿੰਡੇ ਦਾ ਵੀ ਸੀਗਾ, ਕੋਈ ਪਟਿਆਲੇ ਦਾ, ਕੋਈ ਨਾਬੇ ਦਾ। ਪਰ ਜਿਹਦੇ ਤੇ ਵੀ ਸਾਡੀ ਸ਼ੱਕ ਦੀ ਸੂਈ ਗਈ ਸੀ ਕਿ ਇਹਨਾਂ ਨੇ ਰੰਦੀਰ ਨੂੰ ਗ੍ਰਫਤਾਰ ਹੋਣ ਤੋਂ ਬਚਣ ਲਈ ਮਦਦ ਕੀਤੀ ਉਹ ਬੰਦੇ ਅਸੀਂ ਸਾਰੇ। ਸਪੀਟ ਤੇ ਥੈਂਕ ਯੂ ਸੋ ਮਚ।